ਇਹ ਕਹਾਣੀ ਇੱਕ ਜਵਾਨ ਲੜਕੇ ਜੈਕ ਅਤੇ ਇੱਕ ਅਮੀਰ ਔਰਤ ਦੇ ਦੁਆਲੇ ਘੁੰਮਦੀ ਹੈ। ਜੈਕ ਇੱਕ ਸਧਾਰਨ 18 ਸਾਲ ਦਾ ਜਵਾਨ ਮੁੰਡਾ ਹੈ, ਜੋ ਕਿ ਕੁਝ ਸਮਾਨ ਖਰੀਦਣ ਲਈ ਹਾਰਡਵੇਅਰ ਸਟੋਰ ਤੇ ਜਾਂਦਾ ਹੈ। ਪਰ ਉੱਥੇ ਇੱਕ ਅਮੀਰ ਔਰਤ ਨੇ ਗਲਤੀ ਨਾਲ ਉਸ ਨੂੰ ਸਟੋਰ ਦਾ ਕਰਮਚਾਰੀ ਸਮਝ ਲਿਆ ਅਤੇ ਆਪਣੇ ਘਰ ਵਿੱਚ ਪਾਈਪਲਾਈਨ ਠੀਕ ਕਰਨ ਲਈ ਬੁਲਾ ਲਿਆ। ਜੈਕ ਉਸ ਔਰਤ ਦੀ ਸੁੰਦਰਤਾ ਨੂੰ ਵੇਖ ਕੇ ਇਨਕਾਰ ਨਹੀਂ ਕਰ ਸਕਿਆ ਅਤੇ ਗੱਡੀ ਵਿੱਚ ਬੈਠ ਕੇ ਉਸ ਨਾਲ ਚਲਾ ਗਿਆ। ਉਸ ਦੇ ਘਰ ਪਹੁੰਚ ਕੇ ਜੈਕ ਨੇ ਪਾਈਪ ਤਾਂ ਠੀਕ ਕੀਤੀ ਹੀ ਸੀ, ਨਾਲ ਸ਼ਾਵਰ ਵੀ ਠੀਕ ਕਰ ਦਿੱਤਾ। ਕੰਮ ਖਤਮ ਕਰਕੇ ਜਦ ਉਹ ਜਾਣ ਲੱਗਾ ਤਾਂ ਔਰਤ ਨੇ ਕਿਹਾ ਕਿ ਚਲੋ ਸ਼ਾਵਰ ਨੂੰ ਚੈੱਕ ਕਰਕੇ ਵੇਖੀਏ। ਲੜਕਾ ਘਬਰਾ ਗਿਆ, ਪਰ ਮਨ ਹੀ ਮਨ ਵਿੱਚ ਬਹੁਤ ਖੁਸ਼ ਵੀ ਹੋਇਆ। ਇੰਨੀ ਸੋਹਣੀ ਔਰਤ ਦੇ ਆਫਰ ਨੂੰ ਉਹ ਠੁਕਰਾ ਨਹੀਂ ਸਕਿਆ। ਉਹ 3 ਘੰਟਿਆਂ ਤੱਕ ਉਸ ਔਰਤ ਕੋਲ ਹੀ ਰਿਹਾ। ਜਦੋਂ ਉਹ ਲੇਟ ਘਰ ਆਇਆ ਤਾਂ ਉਸ ਦੀ ਮਾਂ ਨੇ ਨੋਟਿਸ ਕੀਤਾ ਕਿ ਉਸ ਦੇ ਵਿਵਹਾਰ ਵਿੱਚ ਫਰਕ ਹੈ। ਉਸ ਨੇ ਪੁੱਛਤਾਛ ਵੀ ਕੀਤੀ, ਪਰ ਜਦੋਂ ਲੜਕੇ ਨੇ ਸਮਾਨ ਖਰੀਦਣ ਦਾ ਬਹਾਨਾ ਬਣਾਇਆ ਤਾਂ ਮਾਂ ਸਮਝ ਗਈ ਕਿ ਮਾਮਲਾ ਕੁਝ ਹੋਰ ਹੀ ਹੈ। ਪਰ ਬੇਟੇ ਦੇ ਵੱਡੇ ਹੋ ਜਾਣ ਕਾਰਨ ਉਸ ਨੇ ਕੁਝ ਜ਼ਿਆਦਾ ਨਹੀਂ ਪੁੱਛਿਆ। ਸ਼ਾਮ ਹੁੰਦੇ ਹੀ ਲੜਕਾ ਫਿਰ ਚੰਗੇ ਕੱਪੜੇ ਪਹਿਨ ਕੇ ਤਿਆਰ ਹੋ ਗਿਆ। ਮਾਂ ਨੇ ਮੁਸਕਰਾਉਂਦੇ ਹੋਏ ਪੁੱਛਿਆ, "ਕਿੱਥੇ ਜਾ ਰਹੇ ਹੋ?" ਤਾਂ ਲੜਕੇ ਨੇ ਹੌਲੇ ਜਿਹੇ ਜਵਾਬ ਦਿੱਤਾ, "ਬਸ ਇੱਕ ਦੋਸਤ ਨੂੰ ਮਿਲਣ।" ਫਿਰ ਉਹ ਜਲਦੀ ਨਾਲ ਬਾਹਰ ਨਿਕਲ ਗਿਆ। ਉਹ ਆਪਣੀ ਨਵੀਂ ਦੋਸਤ ਨੂੰ ਮਿਲਣ ਲਈ ਜਾ ਰਿਹਾ ਸੀ। ਮਾਂ ਦੇ ਮਨ ਵਿੱਚ ਹਲਕੀ ਚਿੰਤਾ ਸੀ, ਪਰ ਉਸਨੇ ਕੁਝ ਨਹੀਂ ਕਿਹਾ। ਉਧਰ ਜੈਕ ਨੂੰ ਉਸਦੀ ਅਮੀਰ ਦੋਸਤ ਇੱਕ ਸ਼ਾਨਦਾਰ ਬਾਰ ਵਿੱਚ ਲੈ ਗਈ। ਉੱਥੇ ਦਾ ਮਾਹੌਲ ਸ਼ਾਨਦਾਰ ਸੀ। ਸਾਰੇ ਪਾਸੇ ਰੰਗੀਨ ਲਾਈਟਾਂ, ਮਿਊਜ਼ਿਕ ਅਤੇ ਮਹਿੰਗੇ ਕੱਪੜੇ ਪਹਿਨੇ ਹੋਏ ਲੋਕ। ਦੋਨਾਂ ਨੇ ਕੁਝ ਡਰਿੰਕਸ ਲਈਆਂ ਅਤੇ ਗੱਲਾਂ ਕਰਨ ਲੱਗੇ। ਜੈਕ ਨੂੰ ਇਹ ਨਵੀਂ ਜ਼ਿੰਦਗੀ ਬਹੁਤ ਵਧੀਆ ਲੱਗ ਰਹੀ ਸੀ। ਤਿੰਨ ਡਰਿੰਕਸ ਤੋਂ ਬਾਅਦ ਜਦ ਅਮੀਰ ਔਰਤ ਵਾਸ਼ਰੂਮ ਗਈ ਤਾਂ ਜੈਕ ਇਕੱਲਾ ਬੈਠਾ ਰਿਹਾ। ਉਦੋਂ ਹੀ ਉੱਥੇ ਇੱਕ ਅਣਜਾਣ ਆਦਮੀ ਉਸ ਕੋਲ ਆਇਆ ਅਤੇ ਕਹਿਣ ਲੱਗਾ ਕਿ ਜਿੰਨੀ ਛੇਤੀ ਹੋ ਸਕੇ ਇਸ ਔਰਤ ਤੋਂ ਪਿੱਛਾ ਛੁਡਵਾ ਲੈ, ਨਹੀਂ ਤਾਂ ਪਛਤਾਏਂਗਾ। ਜੈਕ ਕੁਝ ਸਮਝ ਪਾਉਂਦਾ, ਉਸ ਤੋਂ ਪਹਿਲਾਂ ਹੀ ਉਸ ਨੂੰ ਨਸ਼ਾ ਚੜ੍ਹ ਗਿਆ ਅਤੇ ਉਸ ਦਾ ਸਿਰ ਚਕਰਾਉਣ ਲੱਗ ਗਿਆ। ਮਾਂ ਦਾ ਦਿਲ ਪੁੱਤ ਦੀ ਹਾਲਤ ਵੇਖ ਕੇ ਪਰੇਸ਼ਾਨ ਸੀ। ਜੈਕ ਦਾ ਚਿਹਰਾ ਥੱਕਿਆ ਹੋਇਆ ਅਤੇ ਬੁਝਿਆ-ਬੁਝਿਆ ਲੱਗ ਰਿਹਾ ਸੀ। ਮਾਂ ਨੇ ਉਸ ਨੂੰ ਪਿਆਰ ਨਾਲ ਸਮਝਾਇਆ ਕਿ ਤੈਨੂੰ ਆਪਣਾ ਖਿਆਲ ਰੱਖਣਾ ਚਾਹੀਦਾ ਹੈ, ਇਹ ਜੋ ਚੱਲ ਰਿਹਾ ਹੈ ਉਹ ਠੀਕ ਨਹੀਂ। ਜੈਕ ਨੇ ਬਸ ਸਿਰ ਹਿਲਾ ਦਿੱਤਾ। ਉਸ ਨੂੰ ਮਾਂ ਦੀਆਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਜੈਕ ਫਿਰ ਉਸ ਅਮੀਰ ਔਰਤ ਦੇ ਘਰ ਚਲਾ ਗਿਆ। ਇੰਜ ਹੀ ਸਮਾਂ ਬੀਤਦਾ ਗਿਆ। ਰਾਤ ਨੂੰ ਉਹ ਲੇਟ ਘਰ ਆਉਂਦਾ ਅਤੇ ਸਿੱਧੇ ਹੀ ਕਮਰੇ ਵਿੱਚ ਜਾ ਕੇ ਸੌਂ ਜਾਂਦਾ। ਇੱਕ ਦਿਨ ਮਾਂ ਨੇ ਜਦੋਂ ਉਸ ਦਾ ਕਮਰਾ ਸਾਫ਼ ਕਰ ਰਹੀ ਸੀ ਤਾਂ ਉਸ ਨੂੰ ਜੈਕ ਦਾ ਫੋਨ ਦਿਖਾਈ ਦਿੱਤਾ। ਪਹਿਲਾਂ ਉਸਨੇ ਸੋਚਿਆ ਕਿ ਇਸ ਨੂੰ ਨਾ ਦੇਖਾਂ, ਪਰ ਫਿਰ ਉਤਸੁਕਤਾ ਨਾਲ ਉਸਨੇ ਸਕਰੀਨ ਔਨ ਕਰ ਦਿੱਤੀ। ਜਿਵੇਂ ਹੀ ਉਸਨੇ ਜੈਕ ਦੀ ਚੈਟ ਵੇਖੀ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ।
ਜੈਕ ਕਿਸੇ ਲੌਰਾ ਨਾਮ ਦੀ ਔਰਤ ਨਾਲ ਗੱਲਾਂ ਕਰਦਾ ਸੀ। ਮਾਂ ਨੇ ਲੌਰਾ ਨੂੰ ਘਰ ਖਾਣੇ ਤੇ ਬੁਲਾਇਆ। ਜੈਕ ਨੂੰ ਇਹ ਵੇਖ ਕੇ ਝਟਕਾ ਲੱਗਾ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਮਾਂ ਨੇ ਬੁਲਾਇਆ ਹੈ ਤਾਂ ਉਹ ਕੁਝ ਨਹੀਂ ਕਹਿ ਸਕਿਆ। ਡਿਨਰ ਟੇਬਲ ਤੇ ਮਾਂ ਦਾ ਚਿਹਰਾ ਗੁੱਸੇ ਵਿੱਚ ਸੀ। ਉਹ ਆਪਣੇ ਪੁੱਤ ਨੂੰ ਇੰਨੀ ਵੱਡੀ ਔਰਤ ਦੀ ਉਮਰ ਨਾਲ ਵੇਖ ਕੇ ਖੁਸ਼ ਨਹੀਂ ਸੀ। ਗੱਲਾਂ-ਗੱਲਾਂ ਵਿੱਚ ਉਸਨੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਕੁਝ ਲੋਕ ਉਮਰ ਦਾ ਲਿਹਾਜ਼ ਨਹੀਂ ਕਰਦੇ, ਜਵਾਨ ਲੜਕਿਆਂ ਨੂੰ ਫਸਾ ਲੈਂਦੇ ਹਨ। ਲੌਰਾ ਇੰਨੀ ਜਲਦੀ ਹਾਰ ਮੰਨਣ ਵਾਲੀ ਨਹੀਂ ਸੀ। ਉਹ ਮੁਸਕਰਾਈ ਅਤੇ ਬੋਲੀ, ਕੁਝ ਲੋਕ ਉਮਰ ਤੋਂ ਨਹੀਂ, ਸੋਚ ਤੋਂ ਵੱਡੇ ਹੁੰਦੇ ਹਨ ਅਤੇ ਕੁਝ ਵੱਡੇ ਹੋਣ ਦੇ ਬਾਵਜੂਦ ਵੀ ਸਮਝਦਾਰ ਨਹੀਂ ਹੁੰਦੇ। ਮਾਂ ਨੂੰ ਉਸ ਦੀ ਇਹ ਗੱਲ ਚੁੱਭ ਗਈ। ਉਹ ਗੁੱਸੇ ਵਿੱਚ ਲਾਲ ਹੋ ਗਈ। ਲੌਰਾ ਵੀ ਘਰੋਂ ਗੁੱਸੇ ਵਿੱਚ ਬਾਹਰ ਨਿਕਲ ਗਈ। ਜੈਕ ਉਸਦੇ ਪਿੱਛੇ-ਪਿੱਛੇ ਉਸ ਨੂੰ ਮਨਾਉਣ ਲਈ ਚਲਾ ਗਿਆ, ਪਰ ਉਸਦੀ ਮਾਂ ਇਹ ਵੇਖ ਕੇ ਅੰਦਰ ਹੀ ਅੰਦਰ ਟੁੱਟ ਗਈ ਸੀ। ਉਸ ਨੂੰ ਸਭ ਤੋਂ ਵੱਡਾ ਝਟਕਾ ਉਦੋਂ ਲੱਗਾ ਜਦੋਂ ਉਸ ਨੂੰ ਲੌਰਾ ਦੀ ਅਸਲੀ ਉਮਰ ਪਤਾ ਲੱਗੀ। ਉਹ ਉਸ ਤੋਂ ਵੀ 3 ਸਾਲ ਵੱਡੀ ਸੀ। ਉਸ ਦੀ ਚਿੰਤਾ ਹੋਰ ਵੱਧ ਗਈ। ਪੁੱਤ ਨੂੰ ਬਚਾਉਣ ਦੀ ਆਖਰੀ ਉਮੀਦ ਵਿੱਚ ਉਹ ਲੌਰਾ ਦੇ ਘਰ ਚਲੀ ਗਈ। ਉਹ ਲੌਰਾ ਅੱਗੇ ਹੱਥ ਜੋੜ ਕੇ ਬੇਨਤੀ ਕਰਨ ਲੱਗੀ ਕਿ ਤੂੰ ਮੇਰੇ ਬੇਟੇ ਨੂੰ ਛੱਡ ਦੇ, ਉਹ ਹਜੇ ਬੱਚਾ ਏ। ਤੁਹਾਡੀ ਉਮਰ ਦੀ ਔਰਤ ਨਾਲ ਉਸ ਦਾ ਰਿਸ਼ਤਾ ਸਹੀ ਨਹੀਂ ਹੈ। ਉਮਰ ਦੀ ਗੱਲ ਸੁਣ ਕੇ ਲੌਰਾ ਨੂੰ ਗੁੱਸਾ ਆ ਗਿਆ। ਉਸਨੇ ਬਿਨਾਂ ਕੁਝ ਸੋਚੇ ਸਮਝੇ ਜੈਕ ਦੀ ਮਾਂ ਨੂੰ ਬਾਹਰ ਧੱਕਾ ਦੇ ਦਿੱਤਾ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਫਿਰ ਉਹ ਜੈਕ ਕੋਲ ਆਈ। ਉਹ ਕਹਿਣ ਲੱਗੀ ਕਿ ਤੈਨੂੰ ਹੁਣ ਫੈਸਲਾ ਲੈਣਾ ਚਾਹੀਦਾ ਹੈ, ਤੈਨੂੰ ਮੇਰੇ ਕੋਲ ਹੀ ਰਹਿਣਾ ਚਾਹੀਦਾ ਹੈ। ਆਪਣਾ ਸਮਾਨ ਲੈ ਕੇ ਤੂੰ ਇੱਥੇ ਹੀ ਆ ਜਾ, ਆਪਾਂ ਦੋਵੇਂ ਇਕੱਠੇ ਰਵਾਂਗੇ। ਜੈਕ ਨੇ ਫਿਲਹਾਲ ਉੱਥੇ ਰਹਿਣ ਤੋਂ ਮਨ੍ਹਾ ਕਰ ਦਿੱਤਾ। ਇੱਧਰ ਜੈਕ ਦੀ ਮਾਂ ਨੂੰ ਚਿੰਤਾ ਹੋ ਰਹੀ ਸੀ। ਉਹ ਚਾਹੁੰਦੀ ਸੀ ਕਿ ਜੈਕ ਕਿਸੇ ਉਸਦੀ ਹਮ ਉਮਰ ਲੜਕੀ ਨਾਲ ਦੋਸਤੀ ਕਰੇ। ਇਸ ਲਈ ਉਸਨੇ ਜੈਕ ਦੀ ਇੱਕ ਕਲਾਸਮੇਟ ਨੂੰ ਘਰ ਬੁਲਾਇਆ, ਜੋ ਜੈਕ ਨੂੰ ਪਸੰਦ ਕਰਦੀ ਸੀ। ਮਾਂ ਨੇ ਜੈਕ ਨੂੰ ਉਸ ਨਾਲ ਬਾਹਰ ਜਾਣ ਲਈ ਕੁਝ ਪੈਸੇ ਵੀ ਦਿੱਤੇ। ਜੈਕ ਨੂੰ ਮਾਂ ਦੀ ਮਨਸਾ ਸਮਝ ਆ ਗਈ ਸੀ, ਪਰ ਉਸਨੇ ਵਿਰੋਧ ਨਹੀਂ ਕੀਤਾ। ਜਦੋਂ ਜੈਕ ਅਤੇ ਉਸਦੀ ਦੋਸਤ ਬੈਠੇ ਗੱਲਾਂ ਕਰ ਰਹੇ ਸੀ ਤਾਂ ਲੌਰਾ ਨੇ ਵੇਖ ਲਿਆ। ਗੁੱਸੇ ਵਿੱਚ ਪਾਗਲ ਲੌਰਾ ਨੇ ਉਸ ਲੜਕੀ ਨੂੰ ਧਮਕੀ ਦਿੱਤੀ ਕਿ ਉਹ ਜੈਕ ਤੋਂ ਦੂਰ ਰਵੇ। ਅਗਲੇ ਦਿਨ ਜੈਕ ਨੇ ਉਸ ਲੜਕੀ ਨੂੰ ਫੋਨ ਕੀਤਾ, ਪਰ ਉਸਨੇ ਰਿਸੀਵ ਨਹੀਂ ਕੀਤਾ। ਉਦੋਂ ਹੀ ਲੌਰਾ ਦਾ ਫੋਨ ਆਉਂਦਾ ਹੈ। ਉਸਨੇ ਜੈਕ ਨੂੰ ਇੱਕ ਨੌਕਰੀ ਦੀ ਆਫਰ ਕੀਤੀ। ਜੈਕ ਬਹੁਤ ਖੁਸ਼ ਹੋਇਆ ਅਤੇ ਉਸਦੇ ਘਰ ਪਹੁੰਚਿਆ, ਪਰ ਇਹ ਸਭ ਕੁਝ ਇੱਕ ਚਾਲ ਸੀ। ਲੌਰਾ ਨੇ ਉਸ ਨੂੰ ਇੱਕ ਸਟੀਮ ਰੂਮ ਵਿੱਚ ਬੰਦ ਕਰ ਦਿੱਤਾ ਅਤੇ ਉਸ ਨੂੰ ਪਾਣੀ ਤੱਕ ਨਹੀਂ ਦਿੱਤਾ। ਉਹ ਚਾਹੁੰਦੀ ਸੀ ਕਿ ਜੈਕ ਉਸ ਦੇ ਅੱਗੇ ਝੁਕ ਜਾਵੇ, ਪਰ ਜੈਕ ਨਹੀਂ ਸੀ ਮੰਨ ਰਿਹਾ। ਜਦ ਮਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਜੈਕ ਦੇ ਘਰ ਪਹੁੰਚੀ। ਲੌਰਾ ਨੇ ਉਸ ਨੂੰ ਕਿਹਾ ਕਿ ਜੇ ਉਹ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਹੈ ਤਾਂ ਇਹ ਹੱਥਕੜੀ ਪਾ ਕੇ ਜਾਵੇ। ਮਾਂ ਮੰਨ ਗਈ, ਪਰ ਲੌਰਾ ਨੇ ਮਾਂ ਦੇ ਸਾਹਮਣੇ ਇੱਕ ਭਿਆਨਕ ਸ਼ਰਤ ਰੱਖੀ। ਉਸਨੇ ਮਾਂ ਨੂੰ ਬੰਦੂਕ ਫੜਾਈ ਤੇ ਕਿਹਾ ਕਿ ਜਾਂ ਤਾਂ ਉਹ ਆਪਣੇ ਬੇਟੇ ਨੂੰ ਮਾਰੇ ਜਾਂ ਫਿਰ ਖੁਦ ਨੂੰ। ਇੰਨਾ ਕਹਿ ਕੇ ਉਹ ਕਮਰੇ ਤੋਂ ਬਾਹਰ ਚਲੀ ਗਈ।
ਮਾਂ ਨੇ ਇੱਕ ਚਾਲ ਚੱਲੀ। ਉਸ ਨੇ ਖੁਦ ਨੂੰ ਮਾਰਨ ਦਾ ਨਾਟਕ ਕੀਤਾ ਅਤੇ ਹਵਾ ਵਿੱਚ ਗੋਲੀ ਚਲਾ ਦਿੱਤੀ। ਜਿਵੇਂ ਹੀ ਲੌਰਾ ਕੋਲ ਆਈ ਇਹ ਦੇਖਣ ਲਈ ਕਿ ਮਾਂ ਮਰੀ ਹੈ ਜਾਂ ਨਹੀਂ, ਮਾਂ ਨੇ ਅਚਾਨਕ ਉਸ ਨੂੰ ਫੜ ਕੇ ਉਸ ਦਾ ਮੂੰਹ ਜਲਦੇ ਹੋਏ ਪੱਥਰਾਂ 'ਤੇ ਰੱਖ ਦਿੱਤਾ। ਲੌਰਾ ਉੱਥੇ ਹੀ ਖਤਮ ਹੋ ਗਈ ਅਤੇ ਮਾਂ ਨੇ ਆਪਣੇ ਪੁੱਤ ਨੂੰ ਬਚਾ ਲਿਆ। ਜੈਕ ਦੀ ਹੁਣ ਇਹ ਨਵੀਂ ਸ਼ੁਰੂਆਤ ਸੀ। ਉਸ ਦੀ ਕਲਾਸਮੇਟ ਨੇ ਵਾਅਦਾ ਕੀਤਾ ਕਿ ਉਹ ਹਮੇਸ਼ਾ ਹੁਣ ਜੈਕ ਦੇ ਨਾਲ ਹੀ ਰਹੇਗੀ। ਜੈਕ ਬਹੁਤ ਖੁਸ਼ ਸੀ ਅਤੇ ਉਸ ਦੀ ਮਾਂ ਵੀ।